ਜੋ ਤੁਸੀਂ ਇਹ ਤਸਵੀਰਾਂ ਦੇਖ ਰਹੇ ਹਨ, ਇਹ ਰੋਪੜ ਦੀਆਂ ਹਨ। JR ਸਿਨੇਮੇ ਦੇ ਸਾਹਮਣੇ ਬਿਲਕੁਲ ਚੱਲਦੀ ਕਰੇਟਾ ਗੱਡੀ ਨੂੰ ਅੱਗ ਪੈ ਗਈ ਤੇ ਡਰਾਈਵਰ ਨੇ ਫੁਰਤੀ ਵਰਤਦੇ ਹੋਏ ਵਿੱਚੋਂ ਛਾਲ ਮਾਰਤੀ ਤੇ ਜਾਨ ਮਾਲ ਦਾ ਨੁਕਸਾਨ ਬਚਾਅ ਹੋ ਗਿਆ।
ਇਹ ਰੋਪੜ ਨਿਰੰਕਾਰੀ ਭਵਨ ਦੇ ਕੋਲ ਗੱਡੀ ਨੂੰ ਅੱਗ ਲੱਗ ਗਈ ਜੀ।
ਤੇ ਨਵੀਂ ਗੱਡੀ ਸੀ ਕਰੇਟਾ ਤੇ ਸਵਾਰੀਆਂ ਸਾਰੀਆਂ ਸੁਰੱਖਿਅਤ ਹਨ, ਬਚਾਅ ਹੋ ਗਿਆ ਤੇ ਗੱਡੀ ਬਿਲਕੁਲ ਡੈੱਡ ਹੋ ਗਈ।
ਬੰਦੇ ਬਚ ਗਏ ਸਾਰੇ, ਦੋ ਬੰਦੇ ਸੀਗੇ, ਬਚਾਅ ਹੋ ਗਿਆ ਉਹਨਾਂ ਦਾ। ਫਾਇਰ ਬ੍ਰਿਗੇਡ ਪਹੁੰਚ ਚੁੱਕੀ ਆ। ਓਏ ਹੋਏ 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 ਹੋਏ। ਇਹ ਰੋਪੜ ਨਿਰੰਕਾਰੀ ਭਵਨ ਦੇ ਕੋਲ ਗੱਡੀ ਨੂੰ ਅੱਗ ਲੱਗ ਗਈ ਜੀ। ਬੰਦੇ ਬਚ ਗਏ ਸਾਰੇ, ਦੋ ਬੰਦੇ ਸੀਗੇ, ਬਚਾਅ ਹੋ ਗਿਆ ਉਹਨਾਂ ਦਾ। ਫਾਇਰ ਬ੍ਰਿਗੇਡ ਪਹੁੰਚ ਚੁੱਕੀ ਆ। ਓਏ ਹੋਏ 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 ਹੋਏ। ਇਹ ਸਾਈਡ ਮਾਰਤੀ ਸੀ ਕਿ ਬੰਦੇ ਨੇ ਸਾਈਡ?
ਸਾਈਡ ਨਹੀਂ ਮਾਰ ਰਹੀ।
ਹਾਂਜੀ, ਕਿੱਦਾਂ ਹੋਇਆ ਜੀ ਇਹ?
ਗੱਡੀ ਆ ਰਹੀ ਸੀਗੀ, ਮੈਂ ਥੋੜਾ ਜਿਹਾ ਆਪਣੀ ਪਾਸੇ ਨੂੰ ਕਰਨ ਲੱਗਿਆ।
ਓਕੇ।
ਹੈ ਨਾ, ਤਾਂ ਉਹ ਮੈਨੂੰ ਪਤਾ ਨਹੀਂ ਥਾ ਇਹ ਇੰਨੇ ਉਹ ਹੈਗੇ ਆ, ਮਤਲਬ ਅੰਦਰ ਚੜ ਜਾਊਗੀ ਉਹਦੇ ਉੱਪਰ।
ਉਹਦੇ ਵਿੱਚ ਚੜ੍ਹਨੇ ਨਾਲ ਲੱਗ ਗਈ ਅੱਗ?
ਅੱਗ ਤਾਂ ਬਾਅਦ 'ਚ ਲੱਗੀ ਹੈ।
ਬਾਅਦ ਚ ਲੱਗੀ ਸੀ।
ਤੇ ਫਾਇਰ ਬ੍ਰਿਗੇਡ ਦੀ ਗੱਡੀ ਮੌਕੇ 'ਤੇ ਪਹੁੰਚ ਗਈ, ਪਰ ਗੱਡੀ ਦਾ ਬਚਾਅ ਨਾ ਹੋ ਸਕਿਆ, ਗੱਡੀ ਬਿਲਕੁਲ ਹੀ ਖਤਮ ਹੋ ਗਈ।
ਇਹ ਰੋਪੜ ਨਿਰੰਕਾਰੀ ਭਵਨ ਦੇ ਕੋਲ ਗੱਡੀ ਨੂੰ ਅੱਗ ਲੱਗ ਗਈ ਜੀ। ਬੰਦੇ ਬਚ ਗਏ ਸਾਰੇ, ਦੋ ਬੰਦੇ ਸੀਗੇ, ਬਚਾਅ ਹੋ ਗਿਆ ਉਹਨਾਂ ਦਾ। ਫਾਇਰ ਬ੍ਰਿਗੇਡ ਪਹੁੰਚ ਚੁੱਕੀ ਆ। ਓਏ ਹੋਏ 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 ਹੋਏ। ਇਹ ਸਾਈਡ ਮਾਰਤੀ ਸੀ ਕਿ ਬੰਦੇ ਨੇ ਸਾਈਡ?
ਸਾਈਡ ਨਹੀਂ ਮਾਰ ਰਹੀ।
ਹਾਂਜੀ, ਕਿੱਦਾਂ ਹੋਇਆ ਜੀ ਇਹ?
ਗੱਡੀ ਆ ਰਹੀ ਸੀਗੀ, ਮੈਂ ਥੋੜਾ ਜਿਹਾ ਆਪਣੀ ਪਾਸੇ ਨੂੰ ਕਰਨ ਲੱਗਿਆ।
ਓਕੇ।
ਹੈ ਨਾ, ਤਾਂ ਉਹ ਮੈਨੂੰ ਪਤਾ ਨਹੀਂ ਥਾ ਇਹ ਇੰਨੇ ਉਹ ਹੈਗੇ ਆ, ਮਤਲਬ ਅੰਦਰ ਚੜ ਜਾਊਗੀ ਉਹਦੇ ਉੱਪਰ।
ਉਹਦੇ ਵਿੱਚ ਚੜ੍ਹਨੇ ਨਾਲ ਲੱਗ ਗਈ ਅੱਗ?
ਅੱਗ ਤਾਂ ਬਾਅਦ 'ਚ ਲੱਗੀ ਹੈ।
ਬਾਅਦ ਚ ਲੱਗੀ ਸੀ।
HP number ਹੈ ਬੀਬੀ।
ਦੇਖੋ ਗੱਡੀ ਦਾ ਹਾਲ, ਬਿਲਕੁਲ ਖਤਮ। ਕਰੇਟਾ ਨਿਊ ਗੱਡੀ ਹੈ ਇਹ। ਇੱਕ ਵੀ ਚੀਜ਼ ਦਾ ਬਚਾਅ ਨਹੀਂ ਹੋਇਆ, ਇੱਕ ਵੀ ਚੀਜ਼ ਦਾ। ਟਾਇਰਾਂ ਦਾ ਹਾਲ ਦੇਖੋ, ਬਿਲਕੁਲ ਇਹ ਖਤਮ। ਤੇ ਟੈਂਪਰੇਚਰ ਬਹੁਤ ਜ਼ਿਆਦਾ, ਗਰਮੀ ਬਹੁਤ ਪੈ ਰਹੀ ਹੈ ਤੇ ਨਵੀਂ ਗੱਡੀਆਂ ਦਾ ਇਹ ਹਾਲ ਹੋ ਗਿਆ, ਦੇਖੋ ਪੁਰਾਣੀਆਂ ਦਾ
ਟਾਇਰਾਂ ਦਾ ਹਾਲ ਦੇਖ ਲੈ।
ਤੇ ਇਸ ਕਰਕੇ ਪਰਹੇਜ਼ ਕਰੋ।